ਗੁਰੂ ਦੇ ਸਿੰਘਾਂ ਨੇ ਚਾਲੇ ਪਾਏ। ਰਸਤੇ ਦੇ ਵਿੱਚੋਂ ਇਹਨਾਂ ਨੇ ਕੁਝ ਵਰਦੀਆਂ ਪੁਲਿਸ ਦੇ ਸਿਪਾਹੀਆਂ ਵਾਲੀਆਂ, ਇੱਕ ਥਾਣੇਦਾਰ ਵਾਲੀ ਵਰਦੀ ਸਵਾਈ ਤੇ ਇੱਕ ਵਰਦੀ ਸਵਾਈ ਹੈ ਕੈਦੀ ਵਾਲੀ। ਜਿਹੜਾ ਕੁੰਡਾ ਸਿੰਘ ਸੀ ਉਹ ਕੁੰਡੀਆਂ ਮੁੱਛਾਂ ਵਾਲਾ ਸੀ, ਉਹ ਬਣ ਗਿਆ ਥਾਣੇਦਾਰ ਤੇ ਬਾਕੀ ਸਿੰਘ ਬਣ ਗਏ ਸਿਪਾਹੀ, ਤੇ ਜਿਹੜੀ ਕੈਦੀਆਂ ਵਾਲੀ ਵਰਦੀ ਸੀ ਉਹ ਕਾਕਾ ਸਿੰਘ ਨੂੰ ਪਹਿਨਾਈ ਗਈ। ਚੱਲਦੇ ਚੱਲਦੇ ਸਿੰਘ ਆਣ ਪਹੁੰਚੇ ਨੇ ਚੱਠਾ ਸ਼ੇਖਵਾਂ ਪਿੰਡ ਵਿੱਚ, ਜਿੱਥੇ ਬੀਟੀ ਆਪਣੇ ਘਰ ਦੀ ਪਾਰਕ ਦੇ ਵਿੱਚ ਆਰਾਮਦਾਇਕ ਕੁਰਸੀ ਤੇ ਬਹਿ ਕੇ ਸਵੇਰ ਦੀ ਆਈ ਹੋਈ ਅਖਬਾਰ ਦੀਆਂ ਸੁਰਖੀਆਂ ਪੜ੍ਹ ਰਿਹਾ ਸੀ। ਪਰ ਇਹਨੂੰ ਨਹੀਂ ਪਤਾ ਕਿ ਅਗਲੇ ਦਿਨ ਦੀ ਅਖਬਾਰ ਦੇ ਵਿੱਚ ਇਹਨੇ ਖੁਦ ਇੱਕ ਸੁਰਖੀ, ਖੁਦ ਇੱਕ ਹੈਡਲਾਈਨ ਬਣ ਜਾਣਾ ਹੈ।
ਸੱਚੀ ਗੱਲ।
ਸਿੰਘ ਚੱਲਦੇ ਚੱਲਦੇ ਦੇ ਘਰੇ ਆਣ ਪਹੁੰਚੇ। ਕੁੰਡਾ ਸਿੰਘ ਨੇ ਕੱਢ ਕੇ ਸਲੂਟ ਮਾਰਿਆ, ਜਨਾਬ ਪਹਿਲਾਂ ਵੀ ਆਪ ਦੇ ਬੁਲਾਵੇ ਤੇ ਕਈ ਵਾਰ ਆਏ ਹਾਂ, ਅੱਜ ਵੀ ਆਏ ਹਾਂ, ਪਰ ਅੱਜ ਇਕੱਲੇ ਨਹੀਂ ਆਏ, ਅੱਜ ਤੁਹਾਡਾ ਪਾਪੀ, ਤੁਹਾਡਾ ਵੈਰੀ ਕਾਕਾ ਸਿੰਘ ਨਾਲ ਲੈ ਕੇ ਆਏ ਆ। ਸੁਣਿਆ ਬੜਾ ਤੰਗ ਕੀਤਾ ਤੁਹਾਨੂੰ ਇਹਨੇ, ਤੁਹਾਡੀ ਰਾਤਾਂ ਦੀ ਨੀਂਦ ਇਸਨੇ ਹਰਾਮ ਕਰ ਛੱਡੀ ਹੈ ਤੇ ਪਿੰਡ ਵਾਲਿਆਂ ਨੂੰ ਵੀ ਬੜਾ ਤੰਗ ਕੀਤਾ। ਤੇ ਨਾਲ ਹੀ ਕਾਕਾ ਸਿੰਘ ਨੂੰ ਇਸ਼ਾਰਾ ਕੀਤਾ, ਕਾਕਾ ਸਿੰਘ ਬਈ ਝੁੱਕ ਕੇ ਸਾਹਿਬ ਦੇ ਪੈਰਾਂ ਵਿੱਚ ਮੰਗ ਲੈ ਮਾਫੀ, ਬਖਸ਼ਾ ਲੈ ਭੁੱਲ। ਉਧਰ ਕਾਕਾ ਸਿੰਘ ਦੇ ਜਿਗਰੇ ਵਿੱਚ ਵੀ ਬਦਲੇ ਦੀ ਭਾਵਨਾ ਉਬਾਲ ਮਾਰ ਰਹੀ ਸੀ। ਬਈ ਸਿੰਘ ਨੂੰ ਆਇਆ ਜ਼ੋਰ, ਆ ਫੜ ਕੇ ਡੋਲੇ। ਸਿੰਘ ਨੇ ਬੀਟੀ ਨੂੰ ਕੁਰਸੀ ਸਮੇਤ ਪੈਰਾਂ ਤੋਂ ਚੁੱਕ ਕੇ ਕੰਮ ਕਰਦਾ ਧਰਤੀ ਤੇ ਭਗਾ ਕੇ ਮਾਰਿਆ। ਮੌਕਾ ਸਾਂਭਿਆ ਸਰਦਾਰ ਹਰੀ ਸਿੰਘ ਨੇ, ਉਹਨੇ ਕੱਢਿਆ ਬੰਦੇ ਮਾਰਨਾ ਰਿਵਾਲਵਰ, ਬਈ ਦੱਬ ਕੇ ਬੰਦੂਕ ਦਾ ਘੋੜਾ ਤਰਾਕ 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 ਕਰਕੇ ਤਿੰਨ ਗੋਲੀਆਂ ਮਾਰ ਕੇ ਪਾਪੀ ਦਾ ਭੋਗ ਪਾ ਦਿੱਤਾ।
ਵਾਹ ਵਾਹ। ਪਿੰਡ ਚੱਠੇ ਵਿੱਚ ਪਹੁੰਚ ਗਏ ਸੂਰਮੇ, ਕੋਈ ਦਲੇਰ ਲੈ ਜਾਵੜਾ ਆ ਕੰਗਲਾ ਕੱਜਦਾ। ਉਹ ਪਿੰਡ ਚੱਠੇ ਵਿੱਚ ਪਹੁੰਚ ਗਏ ਸੂਰਮੇ। ਪਿੰਡ ਚੱਠੇ ਵਿੱਚ ਪਹੁੰਚ ਗਏ ਸੂਰਮੇ, ਧੀ ਬੀਟੀ ਦੀ ਨੂੰ ਘੇਰਾ ਲਿਆ ਸੀ ਉਹ ਜਵਾਨ ਥਾਣੇਦਾਰ ਦੇ।
ਉਹ ਖੜੇ ਕੁਰਸੀਏ ਜਵਾਨ ਥਾਣੇਦਾਰ ਦੇ ਵਰਦੀ ਦੇ ਅਸਲਾ ਤੇ ਆਏ ਹਾਂ ਜਨਾਬ ਤੁਹਾਨੂੰ ਮਿਲਣ ਲਈ। ਉਹ ਕਹਿੰਦੇ ਆਏ ਹਾਂ ਜਨਾਬ ਤੁਹਾਨੂੰ ਮਿਲਣ ਲਈ, ਕਾਕਾ ਪੇਸ਼ ਕਰੀਏ, ਕੁਰਸੀ ਉੱਤੇ ਬੈਠਾ ਪੜ੍ਹੇ ਅਖਬਾਰ 'ਚ। ਉਹ ਕੁਰਸੀ ਉੱਤੇ ਬੈਠਾ ਪੜ੍ਹੇ।